ਇਹ ਸਰ ਮੈਂ ਤੇ ਕੰਮ ਤੇ ਸੀਗਾ, ਟਿੱਬਾ ਰੋਡ ਥਾਣੇ ਦੇ ਨਾਲ ਹੀ ਇੱਕ ਚੂੰ ਕਲੋਨੀ ਲੱਗਦੀ ਆ, ਸੰਧੂ ਕਲੋਨੀ। ਇੱਥੇ ਮੇਰੇ ਫਾਦਰ ਸਾਹਿਬ ਦਾ ਫੋਨ ਆਇਆ ਵੀ ਮੁੰਡੇ ਦਾ ਐਕਸੀਡੈਂਟ ਹੋ ਗਿਆ। ਬਾਰਾਂ ਤੇਰਾਂ ਸਾਲ ਦਾ ਮੁੰਡਾ ਸੀ, ਗੱਡੀ ਚਲਾ ਰਿਹਾ। ਉਹਨੇ ਸਰ ਡਰਾਈਵਰ ਵਾਲੀ ਸਾਈਡ, ਉਹਨੇ ਮੁੰਡਾ ਸਾਡਾ ਜਾ ਰਿਹਾ ਸੀ, ਉਹਨੇ ਡਰਾਈਵਰ ਵਾਲੀ ਸਾਈਡ ਉਹਨੇ ਮੁੰਡਾ ਕੁਚਲ ਦਿੱਤਾ, ਬਿਲਕੁਲ ਖਤਮ ਹੋ ਗਿਆ ਸਰ। ਆਹ ਚੂਲੇ ਦੀ ਵਾਲੀ ਹੱਡੀ ਟੁੱਟ ਗਈ ਆ, ਪੱਟ ਅਲੱਗ ਟੁੱਟ ਗਿਆ, ਘੁੱਟਣਾ ਬਾਹਰ ਆ ਗਿਆ ਸਾਰਾ, ਹੱਡੀ ਟੁੱਟ ਗਈ ਆ, ਸਾਰੀ ਲੱਤ ਫਟ ਗਈ ਆ। ਚਾਰ ਲੱਖ ਰੁਪਈਆ ਸਰ ਖਰਚਾ ਦੱਸਿਆ। ਇਹਨਾਂ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਰਿਹਾ, ਗੱਡੀ ਆਪਣੇ ਅੰਡਰ 'ਚ ਲਾਓ, ਉਹ ਸਾਡੇ ਹੱਕ 'ਚ ਤਾਂ ਖੜੇ ਹੋਣਗੇ। ਉਹ ਸਰ ਉਹ ਬੰਦੇ ਵੀ ਸਾਰੇ ਫੈਮਿਲੀ ਦੇ ਸਵਿਚ ਆਫ ਆ ਰਹੇ ਆ, ਕੋਈ ਫੋਨ ਨਹੀਂ ਚੱਕ ਰਿਹਾ।
ਨੇ ਪੁਲਿਸ ਨੇ ਸੁਣੀ ਨਹੀਂ ਗੀ?
ਕੋਈ ਨਹੀਂ ਸਰ, ਤੁਹਾਡੇ ਸਾਹਮਣੇ ਤੁਹਾਨੂੰ ਇਸੇ ਲਈ ਬੁਲਾਇਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ Ludhiana ਦੇ ਟਿੱਬਾ ਥਾਣੇ ਦੇ ਬਾਹਰ ਖੜਾ ਹੋਇਆ, ਜਿੱਥੇ ਇੱਕ ਵੀਡੀਓ ਤੁਸੀਂ ਨਾਲ ਦੀ ਨਾਲ ਚੱਲਦੀ ਦੇਖ ਰਹੇ ਹੋ। ਇੱਕ ਛੋਟੀ ਟੀਨੇਜ ਦਾ ਲੜਕਾ ਗੱਡੀ ਚਲਾ ਰਿਹਾ ਸੀਗਾ ਤੇ ਇੱਕ ਨੌਜਵਾਨ ਨੂੰ ਗੱਡੀ ਹੇਠਾਂ ਲੈ ਲੈਂਦਾ ਵਾ, ਜਿਸ ਦਾ ਉਪਚਾਰ ਜਿਹੜਾ ਇੱਕ Ludhiana ਦੇ ਨਿੱਜੀ ਹਸਪਤਾਲ ਜਾ ਰਿਹਾ, ਦਿਹਾੜੀ ਕਰਦੇ ਨੇ। ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਕਿਸ਼ਨ ਲਾਲ ਜੀ।
ਕਿਸ਼ਨ, ਕੀ ਹੋਇਆ ਸੀ ਮਾਮਲਾ?
ਇਹ ਸਰ ਮੈਂ ਤੇ ਕੰਮ ਤੇ ਸੀਗਾ, ਟਿੱਬਾ ਰੋਡ ਥਾਣੇ ਦੇ ਨਾਲ ਹੀ ਇੱਕ ਚੂੰ ਕਲੋਨੀ ਲੱਗਦੀ ਆ, ਸੰਧੂ ਕਲੋਨੀ। ਇੱਥੇ ਮੇਰੇ ਫਾਦਰ ਸਾਹਿਬ ਦਾ ਫੋਨ ਆਇਆ ਵੀ ਮੁੰਡੇ ਦਾ ਐਕਸੀਡੈਂਟ ਹੋ ਗਿਆ। ਤੇ ਸਰ ਬਾਰਾਂ ਤੇਰਾਂ ਸਾਲ ਦਾ ਮੁੰਡਾ ਸੀ, ਗੱਡੀ ਚਲਾ ਰਿਹਾ। ਉਹਨੇ ਸਰ ਡਰਾਈਵਰ ਵਾਲੀ ਸਾਈਡ, ਉਹਨੇ ਮੁੰਡਾ ਸਾਡਾ ਜਾ ਰਿਹਾ ਸੀ, ਉਹਨੇ ਡਰਾਈਵਰ ਵਾਲੀ ਸਾਈਡ ਉਹਨੇ ਮੁੰਡਾ ਕੁਚਲ ਦਿੱਤਾ। ਸਰ ਉਹ ਥੜੀ ਸੀਗੀ, ਉਹਦੇ ਲੱਤਾਂ ਬਿਲਕੁਲ ਡੈਮੇਜ ਹੋ ਗਈਆਂ ਇੱਕਦਮ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਸਰ ਦਿਹਾੜੀ ਕਰਦਾ, ਮੇਰੇ ਕੱਪੜੇ ਤੋਂ ਪਛਾਣ ਤੋਂ ਪਤਾ ਲੱਗਦਾ ਹੀ ਆ ਤੁਹਾਨੂੰ।
ਦਿਹਾੜੀ ਕਰਦੇ ਹੋ?
ਹਾਂਜੀ ਸਰ।
ਤੇ ਉਹਦੇ ਕਿੰਨੀ ਕੁ ਚੋਟਾਂ ਲੱਗੀਆਂ, ਕਿੱਥੇ ਉਪਚਾਰ ਲਈ ਦਾਖਲ ਕਿੱਥੇ ਆ?
ਸਰ ਉਹ ਬਿਲਕੁਲ ਖਤਮ ਹੋ ਗਿਆ ਸਰ। ਆਹ ਚੂਲੇ ਦੀ ਵਾਲੀ ਹੱਡੀ ਟੁੱਟ ਗਈ ਆ, ਪੱਟ ਅਲੱਗ ਟੁੱਟ ਗਿਆ, ਘੁੱਟਣਾ ਬਾਹਰ ਆ ਗਿਆ ਸਾਰਾ, ਹੱਡੀ ਟੁੱਟ ਗਈ ਆ, ਸਾਰੀ ਲੱਤ ਫਟ ਗਈ ਆ। ਚਾਰ ਲੱਖ ਰੁਪਈਆ ਸਰ ਖਰਚਾ ਦੱਸਿਆ। ਇਹ ਮੇਰਾ ਗਵਾਂਢੀ ਆ ਮੁੰਡਾ, ਉਹ ਡਾਕਟਰ ਚਾਰ ਲੱਖ ਰੁਪਈਆ ਖਰਚਾ ਦੱਸ ਰਿਹਾ। ਮੈਂ ਹੁਣ ਕੀ ਕਰਾਂ? ਮੇਰੀ ਸੁਣਵਾਈ ਨਹੀਂ। ਕੱਲ੍ਹ ਦਾ ਮੈਂ ਬਿਆਨ ਦਿੱਤੇ, ਰਿਪੋਰਟ ਲਿਖਾਈ ਹੋਈ ਆ, ਕੋਈ ਸੁਣਵਾਈ ਨਹੀਂ ਹੈ।
ਕਿਹਨਾਂ ਨੂੰ ਲਿਖਵਾਈ ਹੈ?
ਆ ਸਰ ਇਹ ਅੰਦਰ ਟਿੱਬਾ ਥਾਣੇ 'ਚ ਮਹਿੰਦਰ ਸਰ ਹੈਗੇ ਆ, ਇਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਵੀ ਇੱਦਾਂ ਇੱਦਾਂ ਗੱਲ ਹੋਈ ਆ, ਗੱਡੀ ਅਰੈਸਟ ਕਰੋ ਸਰ ਤੁਸੀਂ ਜਾਂ ਉਹਨੂੰ ਮੁੰਡੇ ਨੂੰ ਅਰੈਸਟ ਕਰੋ। ਨਾ ਮੁੰਡੇ ਨੂੰ ਅਰੈਸਟ ਕੀਤਾ, ਨਾ ਕੋਈ ਗੱਡੀ ਅਰੈਸਟ ਕੀਤੀ ਆ। ਗੱਡੀ ਰਾਤ ਨੂੰ ਲੈ ਗਏ ਆ ਉਹ, ਖੁੱਲੀ ਗੱਡੀ ਪਈ, ਸਾਰੀ ਦਿਹਾੜੀ ਖੁੱਲੀ ਰਹੀ ਗੱਡੀ, ਚਾਬੀ ਲੈ ਗਏ ਕੱਢ ਕੇ। ਰਾਤ ਨੂੰ ਗੱਡੀ ਪਤਾ ਨਹੀਂ ਕਿੱਥੇ ਲੈ ਗਏ, ਵਰਕਸ਼ਾਪ ਜਾਂ ਆਪਣੇ ਘਰੇ ਲੈ ਗਏ, ਸਾਨੂੰ ਨਹੀਂ ਪਤਾ। ਇਹਨਾਂ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਰਿਹਾ, ਗੱਡੀ ਆਪਣੇ ਅੰਡਰ 'ਚ ਲਾਓ, ਉਹ ਸਾਡੇ ਹੱਕ 'ਚ ਤਾਂ ਖੜੇ ਹੋਣਗੇ। ਉਹ ਸਰ ਉਹ ਬੰਦੇ ਵੀ ਸਾਰੇ ਫੈਮਿਲੀ ਦੇ ਸਵਿਚ ਆਫ ਆ ਰਹੇ ਆ, ਕੋਈ ਫੋਨ ਨਹੀਂ ਚੱਕ ਰਿਹਾ।
ਨੇ ਪੁਲਿਸ ਨੇ ਸੁਣੀ ਨਹੀਂ ਗੀ?
ਕੋਈ ਨਹੀਂ ਸਰ, ਤੁਹਾਡੇ ਸਾਹਮਣੇ ਤੁਹਾਨੂੰ ਇਸੇ ਲਈ ਬੁਲਾਇਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਰ ਇਹਨਾਂ ਨੂੰ ਦੱਸਿਆ, ਮੈਂ ਕਿਹਾ ਵਿਸ਼ਾਲ ਸਰ ਨੂੰ ਬੁਲਾਇਆ ਜਾਵੇ, ਮੈਂ ਕਿਹਾ ਨਿਊਜ਼ ਨੂੰ ਕਵਰੇਜ ਕਰਨਗੇ ਕੁਛ, ਮੈਂ ਕਿਹਾ ਹੱਲ ਤਾਂ ਹੀ ਨਿਕਲਣਾ, ਨਹੀਂ ਤਾਂ ਮੈਂ ਕਿਹਾ ਤੁਹਾਨੂੰ ਇਹਨਾਂ ਨੇ ਹੱਥ ਪੱਲਾ ਨਹੀਂ ਫੜਾਉਣਾ। ਇਸ ਕਰਕੇ ਮੈਂ ਤੁਹਾਨੂੰ ਕਾਲ ਕਰਕੇ ਬੁਲਾਇਆ ਸਪੈਸ਼ਲ।
ਥਾਣਾ ਟਿੱਬਾ ਦੀ ਪੁਲਿਸ ਆ ਬੜੀ ਕਾ- ਉਹ ਹੈਗੇ ਨੇ, ਐਕਟਿਵ ਨੇ, ਕਾ- ਕਾਰਵਾਈ ਕਰਦੇ ਨੇ, ਕਿਉਂ ਨਹੀਂ
ਸਰ, ਸਾਨੂੰ ਤਾਂ ਐਕਟਿਵ ਪੁੰਨ ਕੁਝ ਵੀ ਨਹੀਂ ਦਿਖਿਆ। ਐਕਟਿਵ ਕਿੱਥੇ ਆ, ਕਿੱਥੇ ਗਏ ਐਕਟਿਵ ਬੰਦੇ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ।
ਸਾਲ ਦਾ ਬੱਚਾ ਬਿਨਾਂ ਲਾਇਸੈਂਸ ਤੋਂ ਗੱਡੀ ਚਲਾ ਰਿਹਾ, ਉਹਨੂੰ ਅਲਾਓ ਕਿਹਨੇ ਕੀਤਾ? ਸਰਕਾਰ ਵੱਲੋਂ ਅਲਾਓ ਹੀ ਹੈ ਨਹੀਂ।
ਅਗਰ ਤੁਹਾਡੇ ਹੱਥ ਵੀਡੀਓ ਨਾ ਆਉਂਦੀ ਫਿਰ ਕੁਝ ਹੁੰਦਾ ਨਾ?
ਨਹੀਂ ਸੀ, ਕੁਝ ਨਹੀਂ ਹੋ ਰਿਹਾ ਸੀ।
ਅਸੀਂ ਤਾਂ ਜੀਂਦੇ ਜੀ ਮਰ ਜਾਣਾ ਸੀ। ਚਾਰ ਲੱਖ ਰੁਪਇਆ ਸਾਨੂੰ ਅਸੀਂ ਕਿੱਥੋਂ ਲਾਣਾ ਜੀ? ਇਸ ਤੇ ਜੀਂਦੇ ਜੀ ਮਰ ਜਾਣਾ ਸੀ ਸਰ।
ਸਾਰਾ ਫੁੱਲ ਡੈਮੇਜ, ਨੀਚੇ ਦਾ ਪੂਰਾ ਡੈਮੇਜ ਹੋ ਚੁੱਕਾ, ਮੁੰਡੇ ਦੇ ਪੱਲੇ ਕੁਝ ਨਹੀਂ ਹੈਗਾ, ਪੂਰਾ ਡੈਮੇਜ ਆ ਨੀਚੇ।
ਤੇ ਉੱਥੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਸਰ, ਬਿਆਨ ਡਾਕਟਰ ਦੇ ਵੀ ਦਿੱਤੇ ਹੋਏ। ਡਾਕਟਰ ਸਾਹਿਬ ਨੇ ਕਿਹਾ ਵਾ, ਕੱਲ ਸੰਡੇ ਸੀ ਉਹ ਮਿਲੇ ਨਹੀਂ, ਅੱਜ ਮੰਡੇ ਅੱਜ ਉਹ ਮਿਲੇ ਆ। ਉਹਨਾਂ ਡਾਕਟਰ ਸਾਹਿਬ ਨੇ ਦੱਸਿਆ ਵਾ ਵੀ ਕੰਪਲੀਟਡ ਖਰਚਾ ਇਹਨਾਂ ਦਾ ਚਾਰ ਲੱਖ ਰੁਪਇਆ ਖਰਚਾ, ਤਦ ਵੀ ਮੁੰਡਾ ਚੱਲ ਚੱਲੇ ਨਾ ਚੱਲੇ, ਅਪਾਹਿਜ ਹੋ ਗਿਆ ਤਾਂ ਵੀ ਕੋਈ ਗਾਰੰਟੀ ਨਹੀਂ ਹੈ।
ਅਪਾਹਿਜ ਹੋ ਗਿਆ।
ਮਤਲਬ ਇੱਕ ਬੱਚੇ ਨੇ ਉਹ ਬ- ਬ- ਤੁਹਾਡੇ ਸ਼ਖਸ ਦੇ ਉੱਤੇ, ਪਰਿਵਾਰ ਜੀ ਉੱਤੇ ਗੱਡੀ ਚੜਾਤੀ, ਉੱਤੋਂ ਫਰਾਰ ਵੀ ਹੋ ਗਿਆ ਤੇ ਗੱਡੀ ਵੀ ਲੈ ਗਿਆ।
ਬਿਲਕੁਲ ਜੀ ਬਿਲਕੁਲ, ਗੱਡੀ ਵੀ ਲੈ ਗਏ ਉਹ ਚੱਕ ਕੇ ਉੱਥੋਂ। ਪਹਿਲਾਂ ਸਾਰੀ ਦਿਹਾੜੀ ਗੱਡੀ ਖੜੀ ਰਹੀ, ਇਹਨਾਂ ਨੇ ਐਫ I R ਕਰਾਤੀ ਕਿ ਜੇ ਬ- ਬੰਦੇ ਉੱਥੇ ਹੈਗੇ ਗੱਡੀ ਕਵਰੇਜ ਕਰ ਲਓ। ਇਹ ਤੇ ਇਹਨਾਂ ਦੇ ਮੈਸੇਜ ਆਏ ਸੀਗੇ ਉਦੋਂ ਤੇ ਅੱਜ ਤੱਕ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ ਤੇ ਸ਼ਾਇਦ ਮੇਰੇ ਹਿਸਾਬ ਨਾਲ ਤੁਹਾਡੇ ਆਉਣ ਨਾਲ ਗੱਡੀ ਨਿਕਲੀ ਹੈ ਤੇ ਸ਼ਾਇਦ ਚੱਲੇ ਆ।
ਬਿਲਕੁਲ, Ludhiana ਟਿੱਬਾ ਥਾਣਾ ਪਹੁੰਚੇ ਆ। ਇਹ ਸ਼ਖਸ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਦਾ ਬ੍ਰਦਰ ਆ, ਜੋ ਗੱਡੀ ਜਿਹੜੀ ਆ Teenager ਚਲਾਉਂਦਾ ਹੁੰਦਾ ਤੇ ਥੜੀ ਦੇ ਵਿੱਚ ਮਾਰਦਾ, ਜਿਸ ਦੀ ਕਾਫੀ ਜਿਹੜੀ ਪਸਲੀਆਂ ਪੁਸਲੀਆਂ ਟੁੱਟ ਜਾਂਦੀਆਂ, ਕੂਲਾ ਟੁੱਟ ਜਾਂਦਾ ਵਾ, ਲੇਕਿਨ ਉਹ ਹਸਪਤਾਲ ਦੇ ਵਿੱਚ ਦਾਖਲ ਆ, ਦਿਹਾੜੀਦਾਰ ਬੰਦਾ ਵਾ। ਲਗਾਤਾਰ ਟਿੱਬਾ ਥਾਣੇ ਦੀ ਪੁਲਿਸ ਨਾਲ ਵੀ ਗੱਲਬਾਤ ਕਰਦੇ ਆ। ਆਖਿਰ ਮਾਮਲਾ ਦਰਜ ਕਰ ਲਿੱਤਾ ਗਿਆ ਕਿ ਉਹ ਗੱਡੀ ਹਿਰਾਸਤ 'ਚ ਲੈ ਲਿੱਤੀ ਗਈ ਹੈ ਜਿਹੜਾ ਚਲਾ ਰਿਹਾ Teenager. ਜਿਸ ਬੱਚੇ ਨੇ ਗੱਡੀ ਚਲਾ ਰਿਹਾ ਸੀ, ਜਿਹੜਾ ਬੱਚਾ Teenager ਗੱਡੀ ਚਲਾ ਰਿਹਾ ਸੀਗਾ, ਉਸ ਦੇ ਘਰੇ ਪੁਲਿਸ ਨੇ ਦਬਿਸ਼ ਕਰ ਦਿੱਤੀ ਹੈ ਤੇ ਅ, ਪਰਿਵਾਰ ਨੂੰ ਇਨਸਾਫ ਵੀ ਦਿਵਾਇਆ ਜਾਊਗਾ। ਲੇਕਿਨ ਪੁਲਿਸ ਜਿਹੜੀ ਅੰਦਰ ਹੈਗੀ ਹੈ, ਲੇਕਿਨ ਆਈਓ ਜਿਹੜੇ ਹੈਗੇ ਨੇ ਮਹਿੰਦਰ ਜੀ, ਉਹ ਵੀ ਇੱਥੇ ਮੌਕੇ ਤੇ ਆ ਗਏ ਨੇ। ਟਿੱਬਾ ਰੋਡ ਦੀ ਪੁਲਿਸ ਜਦੋਂ ਵਾਰਦਾਤ ਦਾ ਪਤਾ ਲੱਗਦਾ ਮੌਕੇ ਤੇ ਆਂਦੀ, ਗੱਲਬਾਤ ਵੀ ਕਰ ਲਿਆ। ਮਹਿੰਦਰ ਜੀ, ਕੀ ਸੀਗਾ ਪੂਰਾ?
ਅਰੇ ਬੱਚਾ ਚਲਾ ਰਿਹਾ ਸੀ ਕੋਈ ਕਾਰ ਠੀਕ ਹੈ, ਉਹਨੇ ਉੱਥੇ ਕੋਈ ਖੜਾ ਹੋਣਾ ਥੜੀ ਦੇ ਕੋਲ, ਅ, ਉਹਦੇ ਵਿੱਚ ਜਾ ਕੇ ਗੱਡੀ ਮਾਰੀ।
ਜੀ, ਜੀ, ਅਰੈਸਟ ਕਰ ਪਾਏ?
ਨਹੀਂ, ਹਲੇ ਅਰੈਸਟ ਨਹੀਂ ਕੀਤਾ। ਠੀਕ ਹੈ, ਜਾਰੀ ਹੈ ਤਫਤੀਸ਼, ਅਰੈਸਟ ਕਰਕੇ ਨਾਲ ਬਣਦੀ ਕਾਰਵਾਈ ਕੀਤੀ ਹੈ।
Teenager ਸੀਗਾ?
ਹੈਂ?
Teenager ਸੀਗਾ?
Teenager.
ਮਤਲਬ ਛੋਟੀ ਉਮਰ ਦਾ ਜਵਾਨ?
ਹਾਂ, ਛੋਟੀ ਉਮਰ ਦਾ।
ਅੰਡਰ ਏਜ ਸੀਗਾ?
ਹਾਂ ਹਾਂ।
ਕਾਰਵਾਈ ਕੀ ਲਿਆਂਦੀ ਜਾਊਗੀ ਅਮਲ ਦੇ ਵਿੱਚ ਸਰ?
ਜਿਹੜੀ ਬਣੂਗੀ ਉਹ ਲੈ ਆਵਾਂਗੇ।
ਸਰ, ਕਹਿੰਦੇ ਵੀ ਜਦੋਂ ਮੁੰਡੇ ਨੇ ਗੱਡੀ ਹਿੱਟ ਕੀਤੀ, ਪਰਿਵਾਰ ਵੀ ਪਿੱਛੇ ਬੈਠਾ ਹੋਇਆ?
ਨਹੀਂ ਨਹੀਂ, ਪਰਿਵਾਰ ਨਹੀਂ ਸੀ ਬੈਠਾ ਹੈਗਾ, ਇਕੱਲੇ ਉਹ ਸੀਗਾ ਬੱਚਾ। ਠੀਕ ਹੈ, ਉਹਦੇ ਬਾਅਦ ਸਾਰਾ ਪਰਿਵਾਰ ਇਹਨੂੰ ਲੈ ਕੇ ਕਲਿਆਣ ਹਸਪਤਾਲ ਚਲੇ ਗਏ। ਠੀਕ ਹੈ, ਉੱਥੇ ਜਾ ਕੇ ਇਹਨਾਂ ਨੇ ਇਲਾਜ ਦਾਖਲ ਕਰਾਤਾ। ਉੱਥੇ ਜਾ ਕੇ ਇਲਾਜ ਕਰਾਉਣ ਤੋਂ ਬਾਅਦ
ਮਹਿੰਦਰ ਜੀ, ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੈ ਲੇਕਿਨ ਪਰਿਵਾਰ ਫਰਾਰ ਹੈ।
ਹਸਪੀਟਲ ਚੋਂ ਕੋਈ ਨਹੀਂ, ਫਿਰ ਕੀ ਹੋ ਗਿਆ?
ਹਸਪੀਟਲ ਦੇ ਵਿੱਚੋਂ ਵੀ।
ਉਹ ਤਾਂ ਹੁਣ ਜੇ ਕਰਤੀ ਵਾਰਦਾਤ ਉਹ ਤਾਂ ਫੜਨਾ ਹੀ ਆਪਾਂ, ਗ੍ਰਿਫਤਾਰ ਤਾਂ ਕਰਨਾ ਹੀ ਕਰਨਾ। ਠੀਕ ਹੈ, ਜੋ ਹੋਊਗੀ ਅਗਲੀ ਕਾਰਵਾਈ ਅਮ, ਤੁਹਾਡੇ ਸਾਹਮਣੇ ਆ ਜਾਣੀ ਹੈ।
ਜੀ।
ਠੀਕ ਹੈ।
ਸਰ, ਜੋ ਵੀਡੀਓ ਸੀਸੀਟੀਵੀ ਦੇ ਵਿੱਚ ਆਈ ਹੈ, ਉਹ ਬੱਚਾ ਗੱਡੀ ਹਿੱਟ ਜਦੋਂ ਕਰ ਰਿਹਾ, ਉਹੀ ਗੱਡੀ ਵਿੱਚੋਂ ਪੂਰਾ ਪਰਿਵਾਰ ਨਿਕਲ ਰਿਹਾ। ਤੁਸੀਂ ਤੁਹਾਨੂੰ ਵੀਡੀਓ ਪਾਈ ਹੈ, ਉਹ ਤੁਸੀਂ ਦੇਖ ਸਕਦੇ ਹੋ।
ਜੀ ਜੀ।
ਉਹ ਵੀਡੀਓ ਪੂਰੀ ਬੱਚੇ ਜਦੋਂ ਹਿੱਟ ਕੀਤੀ ਹੈ ਨਾ,
ਨਹੀਂ, ਜਦੋਂ ਆਇਆ, ਸਾਡੇ ਕੋਲ ਤਾਂ ਇਹੀ ਪਤਾ ਲੱਗਾ ਵੀ ਇਹ ਨਹੀਂ ਵੀ ਉਦੋਂ ਪਰਿਵਾਰ ਲੈ ਕੇ ਗਿਆ ਉਹਨੂੰ ਬਸ।
ਜੀ ਬਿਲਕੁਲ, ਇਹ ਸਾਡੇ ਨਾਲ ਅ, ਥਾਣਾ ਟਿੱਬਾ ਤੋਂ ਮਹਿੰਦਰਪਾਲ ਜੀ ਸਾਡੇ ਨਾਲ ਮੌਜੂਦ ਸੀ, ਜੋ ਮੌਕੇ ਤੇ ਪੁਲਿਸ ਜਿਹੜੀ ਆ ਟਿੱਬਾ ਰੋਡ ਦੀ ਜਿਹੜੀ ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚੀ ਹੈ ਤੇ ਘਰ ਦੇ ਵਿੱਚ ਦਬਿਸ਼ ਕੀਤੀ ਹੈ ਤੇ ਉਸ ਸ਼ਖਸ ਨੂੰ ਗ੍ਰਿਫਤਾਰ ਕਰਨ ਦੀ ਯਤਨ ਕੀਤੇ ਜਾ ਰਹੇ, ਜਿਸ ਜ- ਅ, ਜਿਸ ਸ਼ਖਸ ਨੇ ਜਿਹੜੇ ਨੇ ਗੱਡੀ ਥੱਲਾਂ ਹੇਠਾਂ ਜਿਹੜਾ ਇੱਕ ਨੌਜਵਾਨ ਦਿੱਤਾ ਸੀ, ਜੋ Ludhiana ਦੇ ਇਲਾਜ ਜਿਹਦੇ ਇਲਾਜ ਇੱਕ ਹਸਪਤਾਲ ਦੇ ਵਿੱਚ ਹੈਗਾ ਵੈ। ਤੇ ਲੇਕਿਨ ਪੁਲਿਸ ਦੀ ਵੀ ਇੱਥੇ ਤਾਰੀਫ ਕਰਨੀ ਪਈ, ਪੁਲਿਸ ਨਾਲੇ ਆਈ ਹੈ, ਟਿੱਬਾ ਰੋਡ ਦੀ ਪੁਲਿਸ ਨਾਲੇ ਆਈ ਤਾਂ ਦਬਿਸ਼ ਉਸ ਘਰ ਦੇ ਵਿੱਚ ਕੀਤੀ ਹੈ। ਜੁੜੇ ਰਹੋ Ludhiana Live ਦੇ ਨਾਲ।